ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs & Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਬਹੁਤ ਵੱਡਾ ਅਪਡੇਟ ਲੈ ਕੇ। ਬਾਬਾ ਫਰੀਦ University of Health Science Faridkot ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ ਪੇਪਰ ਲਿਆ ਗਿਆ ਸੀ, ਰਿਜ਼ਲਟ ਜਾਰੀ ਕਰ ਦਿੱਤੇ ਗਏ ਸੀ। ਉਸ ਤੋਂ ਬਾਅਦ ਨੈਕਸਟ ਸਟੈਪ ਹੈ ਜੋ Document Verification ਦਾ, ਉਹਦੇ ਲਈ ਇਹਨਾਂ ਵੱਲੋਂ ਵੱਖ-ਵੱਖ ਪੋਸਟਾਂ ਦੇ ਲਈ ਸ਼ਡਿਊਲ ਹੈ ਜਾਰੀ ਕਰ ਦਿੱਤਾ ਗਿਆ। ਬਹੁਤ ਵੱਡਾ ਅਪਡੇਟ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ, ਤਾਂ ਸੰਬੰਧਿਤ ਕੈਂਡੀਡੇਟ ਜ਼ਰੂਰ ਨੋਟ ਕਰਨ। ਬਾਬਾ ਫਰੀਦ University of Health Science Faridkot the website ਆਪਾਂ ਓਪਨ ਕੀਤੀ ਹੋਈ ਹੈ। ਜਿਵੇਂ ਤੁਸੀਂ ਮੇਨ ਪੇਜ ਤੇ ਦੇਖਦੇ ਹੋ, 2 ਨੰਬਰ ਤੇ ਇਹਨਾਂ ਵੱਲੋਂ ਜੋ ਸ਼ਡਿਊਲ ਆਫ Document Verification ਜਾਰੀ ਕਰ ਦਿੱਤਾ ਗਿਆ ਜੋ ਇਹਨਾਂ ਵੱਲੋਂ, ਤਾਂ ਆਪਾਂ ਓਪਨ ਕਰਕੇ ਦੇਖਦੇ ਹਾਂ ਜੋ ਇਹਨਾਂ ਵੱਲੋਂ ਜਾਰੀ ਕੀਤਾ ਗਿਆ Document Verification ਦਾ ਸ਼ਡਿਊਲ ਹੈ। 23/1/2024, ਅੱਜ ਹੀ ਜੋ ਤਾਜ਼ਾ ਅਪਡੇਟ ਇਹਨਾਂ ਵੱਲੋਂ ਜਾਰੀ ਕੀਤਾ ਗਿਆ। ਵੱਖ-ਵੱਖ ਪੋਸਟਾਂ ਦੇ ਲਈ ਜੋ ਇਹ ਜਾਰੀ ਹੋ ਚੁੱਕਾ ਹੈ ਜੀ schedule: Block Extension Educator, Medical Laboratory Technician Grade 2, Operation Theatre Assistant, Ophthalmic Officer। ਲਿਸਟਾਂ ਜਾਰੀ ਹੋਈਆਂ ਜੀ, ਜਿਹਦੇ ਵਿੱਚ ਨੰਬਰਾਂ ਦੇ ਹਿਸਾਬ ਨਾਲ ਕੈਂਡੀਡੇਟਸ ਨੂੰ ਬੁਲਾਇਆ ਗਿਆ। ਇਹ ਤੁਸੀਂ ਲਿਸਟਾਂ ਜ਼ਰੂਰ ਚੈੱਕ ਕਰ ਲਿਓ। ਆਪਾਂ ਤੁਹਾਨੂੰ ਚੈੱਕ ਕਰਕੇ ਦੱਸ ਦਿੰਦੇ ਹਾਂ, ਇੱਕ ਲਿਸਟ ਡਾਊਨਲੋਡ ਕਰਕੇ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਤੁਸੀਂ ਲਿਸਟ ਡਾਊਨਲੋਡ ਕਰਕੇ ਚੈੱਕ ਕਰ ਸਕਦੇ ਹੋ। ਤਾਂ ਕੈਟਾਗਰੀ ਵਾਈਜ਼ ਇਹਨਾਂ ਵੱਲੋਂ ਜੋ ਨੰਬਰ ਹੈ ਦਿੱਤੇ ਗਏ ਤੇ ਉਹਦੇ ਅਨੁਸਾਰ ਹੈ ਜੋ Document Verification ਦੇ ਲਈ ਬੁਲਾਇਆ। ਤਾਂ ਇੱਕ ਜੋ ਕੰਬਾਈਨਡ ਇਹਨਾਂ ਵੱਲੋਂ ਲੈਟਰ ਜਾਰੀ ਹੋਇਆ ਹੈ ਸ਼ਡਿਊਲ ਦੇ ਸੰਬੰਧ ਵਿੱਚ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ, ਜੋ ਅੱਜ ਹੀ ਜਾਰੀ ਕੀਤਾ ਗਿਆ ਇਹਨਾਂ ਵੱਲੋਂ 23/1/2024 ਨੂੰ। ਤਾਂ ਵੱਖ-ਵੱਖ ਪੋਸਟਾਂ ਦੇ ਲਈ ਇਹਨਾਂ ਵੱਲੋਂ ਕੀ ਕੀ ਤਰੀਕਾਂ Document Verification ਦੇ ਲਈ, ਉਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। Ophthalmic Officer, Block Extension Educator, Operation Theatre Assistant ਦੇ ਲਈ 29 ਜਨਵਰੀ 2024 ਨੂੰ ਸਵੇਰੇ 10 ਵਜੇ Document Verification ਹੋਣ ਵਾਲੀ ਹੈ ਜੀ। ਤਾਂ ਕੈਟਾਗਰੀ ਇਹਨਾਂ ਵੱਲੋਂ ਲਿਖੀ ਗਈ ਹੈ, ਸੀਰੀਅਲ ਨੰਬਰ 1 ਤੋਂ ਲੈ ਕੇ 99 ਤੱਕ ਜੋ ਕੈਂਡੀਡੇਟ ਆਫਥੈਲਮਿਕ ਆਫੀਸਰ ਦੇ, ਜਿਨ੍ਹਾਂ ਦੇ ਲਈ Document Verification ਹੋਊਗੀ। ਤੇ ਇਸੇ ਤਰ੍ਹਾਂ ਹੀ ਬਲਾਕ ਐਕਸਟੈਂਸ਼ਨ ਐਜੂਕੇਟਰ 1 ਤੋਂ ਲੈ ਕੇ 25 ਸੀਰੀਅਲ ਨੰਬਰ ਇਹਨਾਂ ਵੱਲੋਂ ਲਿਖਿਆ ਗਿਆ ਜੀ। ਉਹ ਲਿਸਟ ਵੀ ਨਾਲ ਦਿੱਤੀ ਹੈ, ਲਿਸਟ ਦੇਖ ਲਿਓ, ਉਹਦੇ ਅਕੋਰਡਿੰਗ ਹੀ ਤੁਸੀਂ ਇਹ ਸ਼ਡਿਊਲ ਹੈ ਚੈੱਕ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਆਪਰੇਸ਼ਨ ਥੀਏਟਰ ਅਸਿਸਟੈਂਟ, ਇਹਦੇ ਲਈ ਬਾਅਦ ਦੁਪਹਿਰ 1 ਵਜੇ ਹੈ ਜੋ ਇਹਨਾਂ ਵੱਲੋਂ ਸ਼ਡਿਊਲ ਰੱਖਿਆ ਗਿਆ Document Verification ਦੇ ਲਈ। 1 ਤੋਂ ਲੈ ਕੇ 101 ਤੱਕ ਕੈਂਡੀਡੇਟ ਇਹਨਾਂ ਵੱਲੋਂ ਲਿਖੇ ਗਏ ਆ। ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਦੇ ਲਈ 150 ਪੋਸਟਾਂ ਸੀਗੀਆਂ ਜੋ, ਇਹਦੇ ਲਈ 30/1/2024 ਸਵੇਰੇ 10 ਵਜੇ ਤੋਂ ਜੋ ਇਹ ਸ਼ੁਰੂ ਹੋਣ ਵਾਲਾ ਹੈ ਤੇ ਉਸ ਤੋਂ ਬਾਅਦ 1 ਵਜੇ ਵੀ ਇਹਨਾਂ ਵੱਲੋਂ ਜੋ ਸ਼ਡਿਊਲ ਹੈ, ਟਾਈਮ ਹੈ ਦਿੱਤਾ ਗਿਆ। ਸੀਰੀਅਲ ਨੰਬਰ 1 ਤੋਂ ਲੈ ਕੇ 187 ਕੈਂਡੀਡੇਟ ਹੈ ਜਿਹੜੇ, ਉਹ 10 ਵਜੇ ਮਿਲਣਗੇ Document Verification ਦੇ ਲਈ। 1 ਵਜੇ ਹੈ ਜੋ 188 ਤੋਂ ਲੈ ਕੇ 422 ਤੱਕ। ਪਹਿਲਾਂ ਆਪਣੀਆਂ ਲਿਸਟਾਂ ਚੈੱਕ ਕਰੋ, ਉਸ ਤੋਂ ਬਾਅਦ ਆਪਣਾ Document Verification ਦਾ ਜੋ ਇਹ ਸਾਂਝਾ ਸ਼ਡਿਊਲ ਹੈ ਇਹਨਾਂ ਵੱਲੋਂ ਜਾਰੀ ਹੋਇਆ, ਉਹ ਜ਼ਰੂਰ। ਤਾਂ ਇਹ ਜੋ ਦਸਤਾਵੇਜ਼ ਹੈ ਤੁਸੀਂ ਨਾਲ ਲੈ ਕੇ ਜਾਣੇ ਆ। ਲਗਭਗ ਅਸੀਂ ਸਾਰੇ ਹੀ ਦਸਤਾਵੇਜ਼ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਇੱਕ ਵੀਡੀਓ ਦੇ ਦੌਰਾਨ ਕਿ ਤੁਸੀਂ Document Verification ਦੇ ਸਮੇਂ ਕੀ ਕੀ ਨਾਲ ਲੈ ਕੇ ਜਾਣਾ। ਉਹੀ ਦਸਤਾਵੇਜ਼ ਇਹਨਾਂ ਵੱਲੋਂ ਸਾਰੇ ਦਿੱਤੇ ਗਏ ਜਿਹੜੇ ਅਸੀਂ ਤੁਹਾਨੂੰ ਦੱਸੇ ਸੀ ਆਪਣੀ ਵੀਡੀਓ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਕਿ Document Verification ਜਾਰੀ ਹੋਣ ਵਾਲੀ ਹੈ, ਉਹਦੇ ਲਈ ਅਪਡੇਟ ਜਾਰੀ ਹੋਣ ਵਾਲਾ ਤੇ ਆਹ ਆਹ ਦਸਤਾਵੇਜ਼ ਤੁਸੀਂ ਨਾਲ ਲੈ ਕੇ ਜਾਣੇ। ਤਾਂ ਸੰਬੰਧਿਤ ਕੈਂਡੀਡੇਟ ਨੋਟ ਕਰਨ ਜੀ, ਆਹ ਸਾਰੀਆਂ ਕੰਡੀਸ਼ਨਸ ਜ਼ਰੂਰ ਰੀਡ ਕਰਿਓ ਜੀ। ਆਹ ਨੋਟੀਫਿਕੇਸ਼ਨ ਹੈ, ਲਿਸਟ ਆਪਣੀ ਚੈੱਕ ਜ਼ਰੂਰ ਕਰਿਓ। ਉਸ ਤੋਂ ਬਾਅਦ ਇਹ ਜੋ ਪੂਰਾ ਡਿਟੇਲਡ ਨੋਟੀਫਿਕੇਸ਼ਨ ਹੈ, ਕੰਬਾਈਨਡ ਸ਼ਡਿਊਲ, ਇਹਨੂੰ ਐਂਡ ਤੱਕ ਜ਼ਰੂਰ ਪੜ੍ਹਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਕਈ ਵਾਰ ਕੈਂਡੀਡੇਟਸ ਨੂੰ ਕੋਈ ਮਿਸਅੰਡਰਸਟੈਂਡਿੰਗ ਹੁੰਦੀ ਹੈ, ਕੈਂਡੀਡੇਟ ਪੂਰੀ ਤਰ੍ਹਾਂ ਨੋਟੀਫਿਕੇਸ਼ਨ ਪੜ੍ਹਦੇ ਨਹੀਂ, ਤਾਂ ਬਿਨਾਂ ਪੜ੍ਹੇ ਤੁਸੀਂ ਉੱਥੇ ਡਾਕੂਮੈਂਟ ਵੈਰੀਫਿਕੇਸ਼ਨ ਤੇ ਨਹੀਂ ਜਾਣਾ। ਪੂਰਾ ਰੀਡ ਕਰੋ, ਉਸ ਤੋਂ ਬਾਅਦ ਹੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਜਾਣਾ, ਤਾਂ ਜੋ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਸਮੇਂ। ਤਾਂ ਇਹ ਜੀ ਅੱਜ ਦਾ ਬਹੁਤ ਵੱਡਾ ਅਪਡੇਟ। ਨੈਕਸਟ ਅਪਡੇਟ ਆਪਾਂ ਤੁਹਾਡੇ ਲਈ MPHW female ਦਾ ਜਲਦ ਹੀ ਲੈ ਕੇ ਆਵਾਂਗੇ, ਜੋ ਕਿ ਇਹਨਾਂ ਵੱਲੋਂ ਡਾਕੂਮੈਂਟ ਵੈਰੀਫਿਕੇਸ਼ਨ ਦਾ ਜਲਦ ਹੀ ਕੀਤਾ ਜਾਵੇਗਾ ਜੋ ਸ਼ਡਿਊਲ ਜਾਰੀ। ਤਾਂ ਇਹ ਜੀ ਅੱਜ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।